ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਅਦਰਕ ਨੂੰ ਕੱਦੂਕਸ ਕਰਕੇ ਤਵੇ ਉੱਪਰ ਰੱਖ ਕੇ 3-4 ਮਿੰਟ ਲਈ ਭੁੰਨ ਲਓ ਤੇ ਫਿਰ ਗੈਸ ਨੂੰ ਬੰਦ ਕਰਕੇ ਇਸ ਨੂੰ ਹਲਕਾ ਹਲਕਾ ਹਿਲਾਓ ਤੇ ਜਦੋਂ ਇਸ ਦਾ ਪਾਣੀ ਬਿਲਕੁਲ ਸੁੱਕ ਜਾਵੇ ਤਾਂ ਤੁਸੀਂ ਇਸ ਨੂੰ ਤਵੇ ਤੋਂ ਚਾਹ ਪੱਤੀ ਵਾਲੇ ਡੱਬੇ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਚਾਹ ਵਿੱਚ ਅਲੱਗ ਤੋਂ ਅਦਰਕ ਨਹੀਂ ਪਾਉਣਾ ਪਵੇਗਾ ਤੇ ਨਾਲ ਹੀ ਇਸ ਤਰ੍ਹਾਂ ਕਰਨ ਨਾਲ ਕਦੇ ਵੀ ਚਾਹ ਫਟੇਗੀ ਨਹੀਂ। ਨੰਬਰ 2, ਜੇਕਰ ਸਰਦੀਆਂ ਵਿੱਚ ਦਹੀਂ ਨਾ ਜੰਮ ਰਿਹਾ ਹੋਵੇ ਤਾਂ ਤੁਸੀਂ ਉਸ ਨੂੰ ਇੱਕ ਭਾਰੀ ਵਾਲੀ ਗੜਬੀ ਵਿੱਚ ਪਾ ਕੇ ਉਸ ਉੱਪਰ ਕੋਈ ਵੀ ਟੋਪੀ ਚੜ੍ਹਾ ਦਿਓ ਤੇ ਫਿਰ ਇਸ ਵਿੱਚ ਹਲਕਾ ਗਰਮ ਦੁੱਧ ਪਾਓ ਤੇ ਫਿਰ ਇਸ ਨੂੰ ਜਾਗ ਲਗਾ ਕੇ ਉੱਪਰ ਪਲੇਟ ਰੱਖ ਦਿਓ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਤੇ ਆਸਾਨੀ ਨਾਲ ਦਹੀਂ ਜੰਮ ਜਾਵੇਗਾ। ਨੰਬਰ 3, ਜਦੋਂ ਵੀ ਤੁਸੀਂ ਦਹੀਂ ਨੂੰ ਜਾਗ ਲਗਾਉਂਦੇ ਹੋ ਤਾਂ ਜਾਗ ਨੂੰ ਕੁਝ ਸਮਾਂ ਪਹਿਲਾਂ ਪੌਣੀ ਵਿੱਚ ਪਾ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਦਾ ਪਾਣੀ ਸਾਰਾ ਨਿਕਲ ਜਾਵੇਗਾ ਤੇ ਜਦੋਂ ਤੁਸੀਂ ਦਹੀਂ ਨੂੰ ਜਾਗ ਲਗਾਓਗੇ ਤਾਂ ਦਹੀਂ ਬਹੁਤ ਹੀ ਵਧੀਆ ਜੰਮੇਗਾ ਤੇ ਖਾਣ ਵਿੱਚ ਵੀ ਸਵਾਦ ਹੋਵੇਗਾ। ਨੰਬਰ 4, ਜੇਕਰ ਤੁਸੀਂ ਹਰੇ ਮਟਰਾਂ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕੱਢ ਕੇ ਪਲਾਸਟਿਕ ਦੀ ਪਾਣੀ ਵਾਲੀ ਬੋਤਲ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰੀਕੇ ਨਾਲ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ ਤੇ ਤੁਸੀਂ ਇਹਨਾਂ ਨੂੰ 1 ਮਹੀਨੇ ਤੱਕ ਵੀ ਰੱਖ ਸਕਦੇ ਹੋ। ਨੰਬਰ 5, ਜੇਕਰ ਤੁਹਾਡੇ ਕਿਸੇ ਵੀ ਸਰਦੀਆਂ ਵਾਲੇ ਕੱਪੜੇ ਉੱਪਰ ਬੂਰ ਆ ਗਏ ਹੋਣ ਤਾਂ ਤੁਸੀਂ ਕੰਘੇ ਦੀ ਮਦਦ ਨਾਲ ਉਹਨਾਂ ਨੂੰ ਬਹੁਤ ਹੀ ਆਸਾਨੀ ਨਾਲ ਲਾਹ ਸਕਦੇ ਹੋ। ਕੰਘੇ ਦਾ ਮੋਟੇ ਦੰਦਿਆਂ ਵਾਲਾ ਪਾਸਾ ਬੂਰਾਂ ਤੇ ਫੇਰ ਦਿਓ। ਨੰਬਰ 6, ਜੇਕਰ ਤੁਸੀਂ ਸਾਬਣ ਵਿੱਚ ਕੁਝ ਲੌਂਗ ਫਸਾ ਕੇ ਸਾਬਣ ਨੂੰ ਸਰਦੀਆਂ ਵਾਲੇ ਕੱਪੜਿਆਂ ਵਿੱਚ ਰੱਖਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਉਹਨਾਂ ਵਿੱਚੋਂ ਸਮੈਲ ਵੀ ਨਹੀਂ ਆਵੇਗੀ ਤੇ ਨਾਲ ਹੀ ਉਹ ਜਲਦੀ ਵੀ ਖਰਾਬ ਨਹੀਂ ਹੋਣਗੇ। ਨੰਬਰ 7, ਸਿੰਕ ਵਿੱਚ ਜੇਕਰ ਤੁਸੀਂ ਹਲਕੀ ਜਿਹੀ ਬਚੀ ਹੋਈ ਚਾਹ ਪੱਤੀ ਪਾ ਦਿਓ ਤੇ ਹਲਕਾ ਜਿਹਾ ਨਮਕ ਪਾ ਕੇ ਉਸ ਨੂੰ ਸਪੰਜ ਦੀ ਮਦਦ ਨਾਲ ਪੂਰੇ ਸਿੰਕ ਵਿੱਚ ਰਗੜ ਦਿਓ। ਇਸ ਤਰੀਕੇ ਨਾਲ ਤੁਹਾਡਾ ਸਿੰਕ ਚਮਕ ਜਾਵੇਗਾ। ਨੰਬਰ 8, ਜਦੋਂ ਵੀ ਤੁਸੀਂ ਕੋਈ ਵੀ ਨਵੀਂ ਸ਼ਰਟ ਖਰੀਦਦੇ ਹੋ ਤਾਂ ਉਸਦੇ ਬਟਨਾਂ ਵਾਲੀ ਪਿਛਲੀ ਜਗ੍ਹਾ ਤੇ ਜੇਕਰ ਤੁਸੀਂ ਲਾਈਟ ਕਲਰ ਦੀ ਕੋਈ ਵੀ ਨੇਲ ਪੇਂਟ ਲਗਾ ਦਿਓ ਤਾਂ ਇਸ ਤਰ੍ਹਾਂ ਕਰਨ ਨਾਲ ਉਹਦਾ ਧਾਗਾ ਕਦੇ ਵੀ ਟੁੱਟੇਗਾ ਨਹੀਂ ਤੇ ਨਾਲ ਹੀ ਬਟਨ ਹਮੇਸ਼ਾ ਸਥਿਰ ਰਹਿਣਗੇ। ਨੰਬਰ 9, ਜੇਕਰ ਤੁਹਾਡੀਆਂ ਰੋਟੀਆਂ ਬਹੁਤ ਹੀ ਸਖਤ ਬਣ ਰਹੀਆਂ ਹਨ ਤਾਂ ਤੁਸੀਂ ਆਟਾ ਗੁੰਨ੍ਹਣ ਸਮੇਂ ਜਿੰਨਾ ਪਾਣੀ ਵਰਤਦੇ ਹੋ ਉਨਾ ਹੀ ਦੁੱਧ ਵਰਤੋ। ਇਸ ਤਰੀਕੇ ਨਾਲ ਰੋਟੀਆਂ ਬਹੁਤ ਹੀ ਨਰਮ ਬਣਨਗੀਆਂ ਤੇ ਲੰਮੇ ਸਮੇਂ ਤੱਕ ਨਰਮ ਹੀ ਰਹਿਣਗੀਆਂ। ਨੰਬਰ 10, ਕਈ ਵਾਰ ਸਬਜ਼ੀ ਵਿੱਚ ਬਹੁਤ ਜ਼ਿਆਦਾ ਤੇਲ ਪੈ ਜਾਂਦਾ ਹੈ ਜੋ ਸਾਡੀ ਸਿਹਤ ਲਈ ਹਾਨੀਕਾਰਕ ਹੈ। ਇਸ ਤੋਂ ਬਚਣ ਲਈ ਜਦੋਂ ਵੀ ਤੁਸੀਂ ਸਬਜ਼ੀ ਬਣਾ ਕੇ ਹਟੋ ਤਾਂ ਸਬਜ਼ੀ ਨੂੰ ਬਰਤਨ ਵਿੱਚ ਸਾਈਡਾਂ ਤੇ ਲਗਾ ਦਿਓ ਤੇ ਸਾਰਾ ਤੇਲ ਸੈਂਟਰ ਵਿੱਚ ਆ ਜਾਵੇਗਾ। ਫਿਰ ਇਸ ਤੇਲ ਨੂੰ ਸਬਜ਼ੀ ਵਿੱਚੋਂ ਕੱਢ ਲਓ। ਇਸ ਤਰੀਕੇ ਨਾਲ ਤੁਹਾਡੀ ਸਬਜ਼ੀ ਘੱਟ ਤੇਲ ਵਾਲੀ ਬਣ ਜਾਵੇਗੀ। ਨੰਬਰ 11, ਜੇਕਰ ਤੁਹਾਡੇ ਤੋਂ ਕੋਈ ਵੀ ਪਰੌਂਠਾ ਬਣਾਉਣ ਸਮੇਂ ਗੋਲ ਨਾ ਬਣ ਰਿਹਾ ਹੋਵੇ ਤਾਂ ਉਸਨੂੰ ਥੋੜ੍ਹਾ ਜਿਹਾ ਵੇਲ ਕੇ ਫਿਰ ਇੱਕ ਕਟੋਰੀ ਦੀ ਮਦਦ ਨਾਲ ਕੱਟ ਕਰ ਲਓ ਤੇ ਫਿਰ ਇਸ ਨੂੰ ਵਿਚਕਾਰ ਤੋਂ ਆਲੇ ਦੁਆਲੇ ਨੂੰ ਵੇਲੋ। ਇਸ ਤਰੀਕੇ ਨਾਲ ਤੁਹਾਡਾ ਪਰੌਂਠਾ ਗੋਲ ਬਣ ਕੇ ਤਿਆਰ ਹੋ ਜਾਵੇਗਾ। ਨੰਬਰ 12, ਜਦੋਂ ਵੀ ਤੁਸੀਂ ਐਨਕ ਜਾਂ ਫਿਰ ਮੋਬਾਈਲ ਫੋਨ ਦਾ ਸ਼ੀਸ਼ਾ ਸਾਫ਼ ਕਰਦੇ ਹੋ ਤਾਂ ਉਸ ਉੱਪਰ ਹਲਕਾ ਜਿਹਾ ਕੋਲਗੇਟ ਲਗਾ ਕੇ ਹਲਕੇ ਗਿੱਲੇ ਕੱਪੜੇ ਨਾਲ ਸਾਫ਼ ਕਰ ਦੇਵੋ। ਇਸ ਤਰੀਕੇ ਨਾਲ ਸ਼ੀਸ਼ਾ ਬਹੁਤ ਹੀ ਵਧੀਆ ਤਰੀਕੇ ਨਾਲ ਚਮਕ ਜਾਵੇਗਾ। ਨੰਬਰ 13, ਖਾਣਾ ਬਣਾਉਣ ਸਮੇਂ ਜੇਕਰ ਗਲਤੀ ਨਾਲ ਜੇ ਇਸ ਵਿੱਚ ਜ਼ਿਆਦਾ ਪਾਣੀ ਪੈ ਗਿਆ ਹੈ ਤਾਂ ਇਸ ਨੂੰ ਛੇਤੀ ਸੰਘਣਾ ਕਰਨ ਲਈ ਇਸ ਵਿੱਚ ਖਸਖਸ ਦੇ ਪੇਸਟ ਬਣਾ ਕੇ ਪਾ ਦਿਓ, ਫਿਰ ਇਸ ਨੂੰ ਤੇਜ਼ ਸੇਕ ਤੇ ਪਕਾਓ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।